ੀਤੇ ਦਿਨ ਸੰਯੁਕਤ ਸਮਾਜ ਮੋਰਚੇ ਦੀ ਇੱਕ ਅਹਿਮ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਜਿਸ ਦੇ ਵਿੱਚ ਫੈਸਲਾ ਲਿੱਤਾ ਗਿਆ ਸੀ ਕਿ ਅੱਜ ਪੂਰੇ ਭਾਰਤ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਲਵਜ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਉਹਨਾਂ ਦੇ ਪੁਤਲੇ ਫੂਕੇ ਜਾਣਗੇ ਇਸ ਦੇ ਵੱਜੋਂ ਅੱਜ ਸਮਰਾਲਾ ਦੇ ਐਸ.ਡੀ.ਐਮ ਦਫ਼ਤਰ ਦੇ ਸਾਹਮਣੇ ਸੰਯੁਕਤ ਸਮਾਜ ਮੋਰਚੇ ਦੇ ਕਿਸਾਨਾਂ ਵੱਲੋਂ ਅੱਜ ਇਹਨਾਂ ਮੰਤਰੀਆਂ ਦੇ ਪੁਤਲੇ ਫੂਕੇ ਗਏ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਸੈਂਕੜੇ ਕਿਸਾਨਾਂ ਨੇ ਇਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ ਤੇ ਨਾਲ ਹੀ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਕੀ ਕੀ ਕਿਹਾ ਗਿਆ ਕਿਸਾਨਾਂ ਦੇ ਵੱਲੋਂ ਉਹ ਇੱਕ ਵਾਰੀ ਸੁਣ ਲੈਣੇ ਆ ਮੇਰਾ ਸੁਖਵਿੰਦਰ ਸਿੰਘ ਮੀਤ ਪ੍ਰਧਾਨ ਕਿਸਾਨ ਯੂਨੀਅਨ ਰਾਜਵਾਰ ਪੁਤਲਾ ਫੁਕਰੇ ਉਹ ਕੀ ਕਿਹੜਾ ਚਾਹਉਂ ਪੁਤਲਾ ਜੋ ਪਿਛਲੇ ਦਿਨੀ ਤਸ਼ੱਦਦ ਮੋਦੀ ਸਰਕਾਰ ਨੇ ਕੀਤਾ ਜੋ ਕਿਸਾਨ ਆਪਣੀ ਹੱਕੀ ਮੰਗਾਂ ਲਈ ਆਪਣੀ ਰਾਜਧਾਨੀ 'ਚ ਧਰਨਾ ਦੇਣ ਲਈ ਜਾ ਰਹੇ ਸੀ ਜਿਨ੍ਹਾਂ ਨੂੰ ਇਹਨਾਂ ਨੇ ਐ ਸਮਝਿਆ ਵੀ ਇਹ ਟੈਰਰਿਸਟ ਨੇ ਬਾਹਰਲੇ ਪੂਰਬ ਦੇਸ਼ ਤੋਂ ਆਏ ਹੋਏ ਨੇ ਵੀ ਉੱਥੋਂ ਆ ਕੇ ਇਹਨਾਂ ਨੂੰ ਨੰਗਣ ਨਹੀਂ ਦੇਣਾ ਜਿਹੜਾ ਜਿਹਾ ਬਤੀਰਾ ਏਕਣ ਤਾਂ ਪਾਕਿਸਤਾਨ ਵਾਲੀ ਜਿਹੜੀ ਆਪਣੀ ਵਾਟਰ ਆ ਉਸਤੇ ਵੀ ਹੈ ਨਹੀਂ ਇਹ ਚੀਜ਼ਾਂ ਲਾਈਆਂ ਹੋਈਆਂ ਜਿਵੇਂ ਇਹਨਾਂ ਨੇ ਸਾਨੂੰ ਹਰਿਆਣਾ ਸੂਬਾ ਇੰਡੀਆ ਦਾ ਪੰਜਾਬ ਆ ਪੰਜਾਬ ਤੋਂ ਉੱਥੇ ਦਿੱਲੀ ਜਾ ਰਹੇ ਸੀ ਪਰ ਉਹ ਆਪਣੀਆਂ ਮੰਗਾ ਮਨਾਉਣ ਦੇ ਲਈ ਜਥੇਬੰਦੀਆਂ ਵਾਲੇ ਸਾਰੇ ਉਹਦੇ ਪਿੱਛੇ ਇਹਨਾਂ ਨੇ ਉੱਥੋਂ ਨੰਗਣ ਨਹੀਂ ਦਿੱਤਾ ਉਲਟਾ ਇਹ ਜਿਹੜਾ ਲਾਠੀ ਚਾਰਜ ਕੀਤਾ ਅਥਰੂ ਆਹ ਗੋਲੀ ਚਲਾਈ ਜਿੰਨੇ ਆ ਇਹਨਾਂ ਨੇ ਟੀਅਰ ਗੈਸ ਛੱਡੀ ਆ ਉਹਦੀ ਅਸੀਂ ਬਹੁਤ ਸਖਤ ਨਿਖੇਧੀ ਕਰਦੇ ਆ ਜਿਹੜਾ ਸਾਡਾ ਕਿਸਾਨ ਵੀਰ ਸ਼ਹੀਦ ਇਹਨਾਂ ਨੇ ਕੀਤਾ ਉਹਦੇ ਅਸੀਂ ਮੁਆਵਜ਼ੇ ਦੀ ਤੇ ਪਰਚੇ ਦੀ ਹਰਿਆਣਾ ਸਰਕਾਰ ਦੇ ਮੁੱਖ ਮੰਤਰੀ ਤੇ ਉੱਥੇ ਦੇ ਵਿੱਤ ਆਪਣੇ ਗ੍ਰਹਿ ਮੰਤਰੀ ਅਨਿਲ ਵੇਜਤ ਇਹਨਾਂ ਤੇ ਅਸੀਂ ਪਰਚੇ ਦੀ ਮੰਗ ਕਰਦੇ ਆਂ ਪੰਜਾਬ ਸਰਕਾਰ ਵੱਲੋਂ ਵੀ ਇੱਕ ਐਲਾਨ ਕੀਤਾ ਗਿਆ ਸੀ ਪਰसों ਕੇ ਜਿਹੜਾ ਇਹਨਾਂ ਦੇ ਜਿਹੜੇ ਅਧਿਕਾਰੀਆਂ ਨੇ ਗੋਲੀ ਚਲਾਈ ਆ ਉਹਨਾਂ ਤੇ ਕਾਰਵਾਈ ਜਿਹੜਾਈ ਜਾਊ ਇੱਕ ਆਰਬਾਈ ਕਰਵਾਈ ਜਾ ਉਹ ਤਾਂ ਇੱਕ ਸਿਰਫ ਉਹਨਾਂ ਨੇ ਬਿਆਨ ਦੇ ਦੇਣਾ ਕਾਰਵਾਈ ਉਹ ਕਰ ਲੈਂਦਾ ਉਹਨੂੰ ਕਿਹਨੇ ਰੋਕੇ ਆ ਪੋਸਟਮਾਰਟਮ ਉਹਦਾ ਹੋ ਗਿਆ ਪੋਸਟਮਾਰਟਮ ਹੋ ਕੇ ਉਹਦੀ ਰਿਪੋਰਟ ਆ ਗਈ ਉਹ ਉਹ ਤੇ ਕਾਰਵਾਈ ਕਰੇ ਪੰਜਾਬ ਸਰਕਾਰ ਜਿਹੜਾ ਉਹਨਾਂ ਮਤਲਬ ਕਰਨ ਵਾਲਾ ਠੀਕਾ ਉਹਨਾਂ ਕਿਉਂ ਲੇਟ ਕੀਤਾ ਸ਼ਹੀਦ ਦੇ ਪਰਿਵਾਰ ਨੂੰ ਨੌਕਰੀ ਕੰਪਰਸੀਟ ਜਿਹੜੀ ਕੱਲ ਐਸਕੇਮ ਦੀ ਮੀਟਿੰਗ ਚ ਫੈਸਲਾ ਹੋਇਆ ਵੀ ਉਹਨੂੰ 4000 ਰੁਪਿਆ ਮੁਆਵਜ਼ਾ ਦਿੱਤਾ ਜਾਵੇ ਅਸੀਂ ਉਹ ਸਾਰੀਆਂ ਚੀਜ਼ਾਂ ਦੇ ਨਾਲ ਮਤਲਬ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਇਹ ਚੀਜ਼ਾਂ ਮਤਲਬ ਜਲਦੀ ਤੋਂ ਜਲਦੀ ਕਰੇ ਅੱਗੇ ਕੀ ਸੁਨੇਹਰਸ਼ ਕੀਤਾ ਜਾਊਗਾ ਅੱਗੇ ਜੋ ਜ਼ਿੰਮੇਵਾਰੀਆਂ ਕਾ ਲਾਉਣੀਆਂ 26 ਤਰੀਕ ਦਾ ਇੱਕ ਟਰੈਕਟਰ ਰੋਸ ਮਾਰਚ 14 ਤਰੀਕ ਦੀ ਇੱਕ ਮਹਾਪੰਚਾਇਤਾ ਦਿੱਲੀ ਚ ਉਹ ਜਿੰਮੇ ਜਿੰਮੇ ਦੇ ਚੀਜ਼ਾਂ ਜਿਹੜੀਆਂ ਜਿਹੜੀਆਂ ਐਸਕੇ ਐਮ ਵੱਲੋਂ ਆਉਂਦੀਆਂ ਹੋਣਗੀਆਂ ਅਸੀਂ ਉਹ ਉਨੀ ਦੇਰ ਆਪਣੇ ਹਰਿਆਣਾ ਬਾਰਡਰ ਤੇ ਬੈਠੇ ਰਹਿਣਗੇ ਇੱਕ ਸਾਲ ਹਾਂ ਉਹ ਤਾਂ ਮਤਲਬ ਹੁਣ ਬੈਠੇ ਹੀ ਨੇ ਉੱਥੇ ਕਿਸਾਨ ਉਹ ਮਸਲਾ ਜਿਹੜੀ ਕਿਸੋ ਗੋਲੀ ਗੋਲੀਬਾਰੀ ਹੋਈ ਆ ਉੱਥੇ ਬੈਠੇ ਕਿਸਾਨਾਂ ਤੇ ਹੋਈ ਜੇ ਕਿਸੇ ਤਰ੍ਹਾਂ ਕੋਈ ਉਹ ਤਾਂ ਹੁਣ ਬੈਠੇ ਆ ਤੇ ਹੋਈ ਆ ਜਾਂ ਚੱਲਦੇ ਆ ਤੇ ਹੋਈ ਆ ਉਹ ਤਾਂ ਸਾਰਾ ਕੁਝ ਤੁਹਾਨੂੰ ਸਾਹਮਣੇ ਹੈਗਾ ਉਹ ਤਾਂ ਬੈਠਿਆਂ ਤੇ ਛੱਡਦੇ ਨੇ ਉਹ ਤਾਂ ਉਧਰਲੀ ਉਹਨਾਂ ਦੀ ਹੱਦ 'ਚ ਵੀ ਨਹੀਂ ਗਏ ਉਹ ਤਾਂ ਪੰਜਾਬ ਦੀ ਹੱਦ 'ਚ ਆ ਕੇ ਮਾਰ ਕੇ ਗਏ ਨੇ ਗੋਲੇ ਵੀ ਉਹ ਜਿਹੜੇ ਡਰੋਨ ਨਾਲ ਸਿੱਟ ਰਹੇ ਨੇ ਉਹ ਅੰਤਰਲੇ ਪਾਸੇ ਬਾਰਡਰ ਦੇ ਪੰਜਾਬ ਪਾਸੇ ਆਲ ਕੇ ਸਿੱਟ ਰਹੇ ਨੇ ਉਹ ਪੰਜਾਬ ਸਰਕਾਰ ਦੀ ਅਸੀਂ ਤਾਂ ਹੀ ਲਖੇਦੀ ਕਰਦੇ ਆ ਇਹਨਾਂ ਦੀ ਪੁਲਿਸ ਆ ਜਿਹੜਾ ਇਹ ਕਹੇ ਵੀ ਉਹ ਸਾਡੇ ਏਰੀਆ ਚ ਕਿਵੇਂ ਦਖਲ ਦੇ ਤਾਂ ਉਹਨਾਂ ਨੇ ਉਹ ਸਾਡੇ ਇੱਧਰ ਆਏ ਨਹੀਂ ਸਕਦੇ ਜੇ ਤਾਂ ਕੋਈ ਉੱਥੇ ਰੋਕਾਂ ਦੇ ਉੱਪਰ ਚ ਹੀ ਕੋਈ ਕਿਸਾਨ ਪਰਲੇ ਪਾਸੇ ਗਿਆ ਫਿਰ ਤਾਂ ਅਸੀਂ ਮੰਨਦੇ ਆ ਵੀ ਪਰ ਉਹ ਪਰ ਉਹ ਵੀ ਸਾਡੇ ਦੇਸ਼ ਦਾ ਹਿੱਸਾ ਜਾਣ ਦਾ ਤਾਂ ਸਾਡਾ ਅਧਿਕਾਰ ਉੱਥੇ ਹੈਗਾ ਅਸੀਂ ਤਾਂ ਆਪਣਾ ਰਸਤਾ ਮੰਗ ਰਹੇ ਹਾਂ ਵੀ ਅਸੀਂ ਜਾ ਕੇ ਦਿੱਲੀ ਬੈਠਣਾ ਪੰਜਾਬ ਸਰਕਾਰ ਫਿਰ ਤੇ ਕਰੂਗੀ ਕੋਈ ਕਾਰਵਾਈ ਜਾਂ ਪੰਜਾਬ ਸਰਕਾਰ ਨੂੰ ਤਾਂ ਕਾਰਵਾਈ ਲਈ ਅਸੀਂ ਮਜਬੂਰ ਕਰਾਂਗੇ ਵੀ ਕਾਰਵਾਈ ਇਸ ਤੇ ਕਰੇ ਉਹ ਬਾਕੀ ਅਸੀਂ 13 ਮਹੀਨੇ ਸਾਰੀਆਂ ਜਥੇਬੰਦੀਆਂ ਉੱਥੇ ਬੈਠ ਕੇ ਦਿੱਲੀ ਪੂਰਾ ਅਮਨ ਮਾਨ ਨਾਲ ਅੱਜ ਤੱਕ ਕਦੇ लाठी चार्ज ਨਹੀਂ ਹੋਇਆ ਕੁਝ ਨਹੀਂ ਹੋਇਆ ਪੂਰਾ ਅਮਨ ਨਾਲ ਆਪਣਾ ਅੰਦੋਲਨ ਹੁਣ ਤੱਕ ਕਰਦਿਆਂ ਨਹੀਂ ਹਨ ਜਦ ਕੋਈ ਗੱਲੇ ਨਹੀਂ ਹੋਈ ਹੈਗੀ ਇਹਨਾਂ ਨੇ ਜਾਣ ਕੇ ਰੋਕ ਕੇ ਉੱਥੇ ਰੋਕਾਂ ਕਿੱਲਾਂ ਲਾ ਕੇ ਟਰੈਕਟਰਾਂ ਦਾ ਕਿੰਨਾ ਨੁਕਸਾਨ ਕੀਤਾ ਸੀ ਉਹ ਵੀ ਮੰਗ ਕਰਦੇ ਆਂ ਵੀ ਜਿਹੜੇ ਟਰੈਕਟਰ ਟਰਾਲੀ ਇਹਨਾਂ ਨੇ ਤੇ ਟਾਇਰ ਖਰਾਬ ਕੀਤੇ ਤੇ ਟਰੈਕਟਰ ਭੰਨੇ ਉਹਨਾਂ ਦਾ ਵੀ ਪੰਜਾਬ ਸਰਕਾਰ ਮੁਆਵਜ਼ਾ ਦਵੇ ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨੀ ਕਾਦੀਆਂ ਜ਼ਿਲ੍ਹਾ ਲੁਧਿਆਣਾ ਅੱਜ ਸੰਗਰਾਂਵਾਲੀ ਕੀਤੇ ਹੋਏ ਪਤਲਾਪੁਰ ਦੇ ਵਿਸ਼ੇ ਤੇ ਇਹ ਜੋ ਪਤਲਾਪੁਰ ਦੀ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਆ ਇਹ ਅੱਜ ਪੂਰੇ ਭਾਰਤ ਦੇ ਵਿੱਚ ਤਸਵੀਲ ਪੱਦਰ ਤੇ ਉੱਤੇ ਅਵੰਤ ਸਾਹ ਅਨੈਲ ਵੇਜ ਜੋ ਆਪਣੇ ਹਰਿਆਣੇ ਦੇ ਮੰਤਰੀ ਨੇ ਉਹਨਾਂ ਦਾ ਤੇ ਅਮਿਤ ਸਾਹਿਬ ਦਾ ਤੇ ਇਹਨਾਂ ਦੇ ਤਿੰਨਾਂ ਦੇ ਤਹਿਸੀਲ ਪੱਦਰ ਤੇ ਉਥਲੇ ਫੁਕੇ ਜਾਣਗੇ ਇੱਕ ਰੋਸ ਪ੍ਰਗਟ ਕਰ ਰਹੇ ਆ ਸਰਕਾਰ ਨੂੰ ਦੱਸ ਰਹੇ ਆ ਵੀ ਲੋਕ ਸੌਦੇ ਖਲਾਬ ਨੇ ਵੀ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਤੇ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕਿੱਥੇ ਕਿੱਥੇ ਇਹਦਾ ਤਾਂ ਵੱਡਾ ਸ਼ੁਭ ਸੰਦਰਸ਼ ਕੁੱਝ ਆ ਦੇਖੋ ਸਾਡਾ ਜੋ ਕੋਈ ਵੀ ਅੰਦੋਲਨ ਸਿਰ ਸ਼ੁਰੂ ਹੁੰਦਾ ਉਹਨਾਂ ਅੰਦੋਲਨ ਨੂੰ ਜੇ ਆਪਾਂ ਸਹੀ ਦਿਸ਼ਾ ਦੇਣ ਦੇ ਲਈ ਪਹਿਲਾ ਲੋਕਾਂ ਦੇ ਵਿੱਚ ਜਾਗਰਤਾ ਲਿਆਉਣੀ ਪੈਂਦੀ ਆ ਉਹਦੇ ਲਈ ਸਾਡਾ ਮੋਰਚਾ ਵੱਖ-ਵੱਖ ਕਾਲਾ ਦੇ ਰਿਹਾ ਤੇ ਇਸ ਤੋਂ ਬਾਅਦ ਅ 13 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਮਹਾਪੰਚਾਇਤ ਸੱਦੀ ਗਈ ਆ ਪੂਰੇ ਭਾਰਤ ਦੇ ਵਿੱਚੋਂ ਤੇ ਇਸ ਤੋਂ ਅੱਗੇ ਬਾਅਦ ਦੇ ਵਿੱਚ ਇੱਕ ਕਾਉਲ ਆ ਬਈ ਆਪਣੇ ਜਿਹਨੇ ਟਰੈਕਟਰ ਸੜਕਾਂ ਦੇ ਉੱਤੇ ਕਢਾ ਕੇ ਉਹ ਉਹਦਾ ਰੋਸ ਮਾਰਚ ਕੀਤਾ ਗਿਆ ਟਰੈਕਟਰ ਸੜਕਾਂ ਤੇ ਕਢਾ ਕੇ ਰੋਸ ਮਾਰਚ ਦੇਖੋ ਉਹ ਉਹ ਤਰੀਕ ਨੂੰ ਹੋਏਗਾ ਇਹਦੀ ਡੇਟ 26 26 ਫਰਵਰੀ ਦੀ ਉਹ ਡੇਟ ਆ ਇਹਨਾਂ ਦੀ ਤੇ ਉਹਦੇ ਵਿੱਚ ਇੱਕ ਅਸੀਂ ਦਿਖਾਉਣਾ ਚਾਹੁੰਦੇ ਆ ਵੀ ਜੋ ਕਿਸਾਨ ਨੇ ਆਪਣਾ ਜਿਹੜਾ ਸਾਡੇ ਜਿਹੜੇ ਜਿਵੇਂ ਕਹਿੰਦੇ ਨੇ ਵੀ ਟਰੈਕਟਰ ਦਿੱਲੀ ਨਹੀਂ ਲੈ ਕੇ ਜਾਣੇ ਉਹ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਸਾਡਾ ਇੱਕ ਜਿਵੇਂ ਅੱਗੇ ਪਹਾੜ ਤੋਂ ਹੁੰਦੇ ਸੀਗੇ ਸਾਡੇ ਸੰਦ ਨੇ ਇਹਨਾਂ ਨੂੰ ਅਸੀਂ ਕਿਵੇਂ ਛੱਡ ਸਕਦੇ ਆ ਜਿਵੇਂ ਕਈ ਮੰਤਰੀਆਂ ਦੇ ਬਿਆਨ ਆਏ ਨੇ ਵੀ ਤੁਸੀਂ ਬਿਨਾਂ ਗੱਡੀਆਂ 'ਚ ਜਾਓ ਜਾਂ ਰੇਲਾਂ ਦੇ ਵਿੱਚ ਜਾਓ ਅਸੀਂ ਆਪਣਾ ਸਾਡੇ ਸਾਧਨ ਨੇ ਉੱਥੇ ਜਾ ਕੇ ਜੇ ਸਾਨੂੰ ਰਹਿਣਾ ਵੀ ਪੈ ਸਕਦਾ ਉਹਦੇ ਵਿੱਚ ਅਸੀਂ ਆਪਣੀ ਟਰੈਕਟਰ ਟਾਲੀਆਂ ਤੇ ਰਾਤ ਦੀ ਵੀ ਕਰ ਸਕਦੇ ਜਿਸ ਤਰ੍ਹਾਂ ਕਿਸਾਨਾਂ ਵੱਲੋਂ ਤੇ ਕੰਪੈਨਾਂ ਵਗੈਰਾ ਵੀ ਲੈ ਕ੍ਰੇਨਾਂ ਵਗੈਰਾ ਵੀ ਲੈ ਕੇ ਜਾ ਰਹੇ ਸੀਗੇ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਬਾਅਦ ਉਹ ਦੇਖੋ ਮੇਰੇ ਹਿਸਾਬ ਨਾਲ ਵੀ ਪੰਜਾਬ ਸਰਕਾਰ ਦੀ ਗਲਤ ਨੀਤੀ ਆ ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਦੇਖੋ ਕਿਉਂਕਿ ਜੇ ਹੈਗਾ ਤਾਂ ਕਾਨੂੰਨ ਦੋਈ ਪਾਸੇ ਆ ਉਹਨਾਂ ਨੂੰ ਕਿਸਾਨਾਂ ਦਾ ਅਧਿਕਾਰ ਆ ਦਿੱਲੀ ਜਾਣ ਦਾ ਤੇ ਉਹਨਾਂ ਨੇ ਮੂਹਰੇ ਬਹੁਤ ਵੱਡੇ ਵੱਡੇ ਗੈਰੀਗੇਟ ਟਾਈਗਰ ਇਹ ਉਹਨਾਂ ਨੂੰ ਹਟਾਉਣ ਨੂੰ ਉਹ ਲੈ ਕੇ ਚੱਲੇ ਸੀਗੇ ਤੇ ਸਰਕਾਰ ਨੇ ਉਹਨਾਂ ਨੂੰ ਆਪਣੀ ਪੰਜਾਬ ਸਰਕਾਰ ਨੇ ਹੀ ਬੰਦ ਕਰਤਾ ਉਹਨਾਂ ਦੇ ਫਿਰ ਹਰਿਆਣਾ ਬਾਰਡਰ ਦੇ ਉੱਪਰੇ ਬੈਠੇ ਰਹਿਣਗੇ ਸਾਰੇ ਕਿਸਾਨ ਦੇਖੋ ਹਜੇ ਤੱਕ ਤਾਂ ਜੀ ਫਿਲਹਾਲ ਓਕੜੀ ਨੇ ਬੈਠੇ ਦੋ ਦਿਨ ਦਾ ਉਹਨਾਂ ਨੇ ਬਰਾਮ ਲਿਆ ਸੀਗਾ ਮੈਨੂੰ ਲੱਗਦਾ ਵੀ ਕੱਲ ਨੂੰ ਉਹ ਕੋਈ ਨਵੀਂ ਕਾਲ ਦੇ ਅਮਰਤ ਵੈਨੀਪਾਲ ਭਾਰਤੀ ਸਨ ਜਨੂਨ ਲਖਵਾਲ ਜ਼ਿਲ੍ਹਾ ਮੀਤਪਰਧਨ ਇਹ ਪੁਤਲੇ ਜੋ ਪਿਛਲੇ ਦਿਨਾਂ ਚ ਝੜਪ ਹੋਈ ਆ ਜੋ ਸਰਕਾਰ ਨੇ ਬਾਰਡਰ ਟੱਪ ਕੇ ਸਿੱਧੀ ਗੋਲੀ ਮਾਰੀ ਮੁੰਡੇ ਦੇ ਕਿਉਂ ਕਿ ਉਹਦਾ ਬੇਟਾ ਨਹੀਂ ਸੀ ਪੁੱਤ ਨਹੀਂ ਸੀ ਸਾਨੂੰ ਉਹਦਾ ਅਫਸੋਸ ਹੈ ਤੇ ਹੋਰ ਵੀ ਜਿਹੜੀਆਂ ਮਾਰੂ ਨੀਤੀਆਂ ਨੇ ਸਰਕਾਰ ਦੀ ਤੇ ਮਾੜੀ ਸੋਚ ਹੈ ਮਾਰੂ ਸੋਚ ਹੈ ਉਹਦੇ ਸੰਦਰਭ ਵਿੱਚ ਅੱਜ ਪੁਤਲਾ ਫੂਕਿਆ ਜਾ ਰਿਹਾ ਅਸੀਂ ਤਾਂ ਵਾਰ-ਵਾਰ ਅਪੀਲ ਕਰਦੇ ਆਂ ਕਿ ਬੈਠ ਕੇ ਗੱਲ ਦਾ ਹੱਲ ਕੱਢਿਆ ਜਾਵੇ ਇੱਥੇ ਸਾਨੂੰ ਵਾਰ-ਵਾਰ ਮਾੜੀ ਸੋਚ ਦੇ ਮਾਰੂ ਨੀਤੀਆਂ ਦੇ ਸੱਥਰ ਕਿਉਂ ਵਿਛਾਉਣੇ ਪੈਣ ਵਾਰ-ਵਾਰ ਇਹ ਅਪੀਲ ਕਰਨੀ ਚਾਹੁੰਦੇ ਹਾਂ ਅਪੀਲ ਕਰਨੀ ਚਾਹੁੰਦੇ ਤੇ ਕਾਰਵਾਈ ਕਰੇ ਪੰਜਾਬ ਸਰਕਾਰ ਜੋ ਇਹ ਕਾਢ ਹੋਇਆ ਦੋਸ਼ੀਆਂ ਨੂੰ ਸਜ਼ਾ ਮਿਲੇ ਤੇ ਕਿਸਾਨਾਂ ਦੀ ਸੁਣਵਾਈ ਹੋਵੇ ਜਲਦ ਤੋਂ ਜਲਦ ਕਰ ਆ ਸਕਣੋ ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇ ਸੇਵਕ ਦੇ ਲਈ ਰਿਪੋਰਟ